ਅੰਮ੍ਰਿਤਸਰ ਸ਼ਹਿਰ ਵਿੱਚ ਥਾਂ ਥਾਂ ਤੇ ਲੱਗੇ ਕੂੜੇ ਦੇ ਢੇਰ ਸ਼ਹਿਰ ਦੇ ਸਮਾਰਟ ਸਿਟੀ ਹੋਣ ਦੇ ਦਾਅਵੇ ਨੂੰ ਖੋਖਲਾ ਦੱਸ ਰਹੇ ਹਨ। ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਉੱਥੇ ਰਹਿਣ ਵਾਲੇ ਲੋਕ ਪਰੇਸ਼ਾਨ ਹਨ। ਲੋਕਾਂ ਨੇ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਇਹਨਾਂ ਕੂੜੇ ਦੇ ਢੇਰਾਂ ਨੂੰ ਹਟਾਇਆ ਜਾਵੇ, ਤਾਂ ਜੋ ਬਦਬੂ ਭਰੇ ਮਾਹੌਲ ਤੋਂ ਉਹਨਾਂ ਨੂੰ ਨਿਜਾਤ ਮਿਲ ਸਕੇ।
ਇਹ ਜਗ੍ਹਾ ਜਗ੍ਹਾ ਕੂੜਿਆਂ ਦੇ ਢੇਰ ਲੱਗੇ ਨੇ। ਅਸੀਂ ਕਾਰਪੋਰੇਸ਼ਨ ਕਹਿੰਦੇ ਹਾਂ ਕਿ ਹਟਾਉਣ, ਉਹ ਹਟਾਉਂਦੇ ਨਹੀਂ ਹੈ। ਇੱਥੇ ਬਿਮਾਰੀ ਦਾ ਘਰ ਪੈਦਾ ਹੋ ਰਿਹਾ, ਮੱਛਰ ਬਹੁਤ ਜ਼ਿਆਦਾ ਪੈਦਾ ਹੋ ਗਿਆ, ਘਰ ਘਰ ਬਿਮਾਰੀ ਫੈਲ ਗਈ ਹੈ। ਕਾਰਪੋਰੇਸ਼ਨ ਦੀ ਸਿਹਤ 'ਤੇ ਕੋਈ ਅਸਰ ਨਹੀਂ ਹੈਗਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਕਿ ਅਸੀਂ ਇਹ ਕੂੜੇ ਢੇਰ ਹਟਾਈਏ। ਗੱਡੀਆਂ ਆਉਂਦੀਆਂ ਨਹੀਂ ਇਹਨਾਂ ਦੀਆਂ, ਉਹ 'ਤੇ ਹਫ਼ਤਾ ਤਾਂ 15 ਦਿਨ ਪਿਆ ਰਹਿੰਦਾ ਹੈ, ਕੋਈ ਸੁਣਵਾਈ ਨਹੀਂ ਕਰਦੇ ਪਏ। ਆਹ ਜਦੋਂ ਸਰਕਾਰ ਆਈ ਹੈ, ਇਹਨਾਂ ਬੇੜੇ ਗਰਕ ਕਰ ਦਿੱਤੇ ਨੇ ਕਾਰੋਬਾਰ ਦੇ। ਅਸੀਂ ਤਾਂ ਇਹੋ ਕਹਿੰਦੇ ਹਾਂ ਕਿ ਜਲਦ ਤੋਂ ਜਲਦ ਆਪਣਾ ਕੂੜੇ ਢੇਰ ਹਟਾਉਣ, ਸਫਾਈ ਦਾ ਵੱਲ ਧਿਆਨ ਦੇਣ, ਜਿੱਥੇ ਕਿ ਘਰਾਂ ਦੇ ਵਿੱਚ ਬਿਮਾਰੀ ਨਾ ਪੈਦਾ ਹੋਵੇ।